ਕਹਿੰਦਾ ਅੱਖਾਂ ਸਾਹਮਣੇ ਬਹਿ ਕੇ ਮੂੰਹ ਬਣਾਉਣ ਵਾਲੀ ਏ।
ਹਾਂ।
ਹੁਣ ਸਾਥੋਂ ਹੀ ਮੂੰਹ ਲੁਕਾਉਣ ਲੱਗ ਗਈ।
ਹਾਏ ਹਾਏ ਹਾਏ।
ਤੇਰੇ ਸੂਟਾਂ ਦੇ ਰੰਗ ਬਦਲੇ ਬਦਲੇ ਲੱਗਦੇ ਨੇ, ਮੈਚਿੰਗ ਕਿਤੇ ਹੋਰ ਹੋਣ ਲੱਗ ਗਈ।
ਹਾਏ ਹਾਏ।
ਪਿੰਡੋਂ ਲੰਘਦੀ ਬੱਸ ਦੇਖ ਹੌਲ ਜੇ ਪੈਂਦੇ।
ਹਾਂ।
ਤੂੰ ਸਫ਼ਰ ਭੁੱਲ ਕੇ ਗੱਡੀਆਂ 'ਚ ਬਹਿ ਗਈ।
ਹਾਂ।
ਹਾਂ, ਹੁਣ ਬਾਹਰਲਾ ਖਾਣਾ ਚੰਗਾ ਨਹੀਂ ਲੱਗਦਾ, ਤੇਰਾ ਝੂਠਾ ਖਾਣ ਦੀ ਆਦਤ ਜੋ ਪੈ ਗਈ।
ਓਏ ਹੋਏ।
ਚੇਤੇ ਕਰੋ ਸ਼ਹਿਰ ਦੀਆਂ ਗਲੀਆਂ।
ਹਾਂ।
ਨੀ ਆਕੜ ਯਾਦਾਂ 'ਚ ਘੋਲ ਤਾਂ ਸਹੀ।
ਹਾਂ।
ਜੇ ਅੱਖਾਂ ਨਾ ਭਰੀਆਂ ਫੇਰ ਕਹੀਂ, ਤੂੰ ਹੱਥ ਫੜ ਚੱਲਦਿਆਂ ਦੇ ਪਲ ਫਰੋਲ ਤਾਂ ਸਹੀ।
ਓਏ ਹੋਏ ਹੋਏ ਹੋਏ।
ਉਹ ਰੱਬ ਵੀ ਪੱਖ ਤੇਰੇ ਖੜਿਆ।
ਹਾਂ।
ਤੂੰ ਦੱਸ ਮੈਂ ਦਰ ਦਰ ਮੰਨਤਾਂ ਨਹੀਂ ਕੀਤੀਆਂ।
ਹਾਂ।
ਸਾਂਭੀ ਬੈਠੀ ਐ। ਨੀ ਦਰਗਾਹ ਤੇ ਦਵਾਈਆਂ ਚੂੜੀਆਂ ਕਿਤੇ ਭੰਨ ਤਾਂ ਨਹੀਂ ਦਿੱਤੀਆਂ।
ਓਏ ਹੋਏ।
ਮੈਨੂੰ ਭਾਵੇਂ ਮਰਿਆਂ 'ਚ ਗਿਣ ਲਾ।
ਹਾਂ।
ਬਸ ਉਹਦੀ ਹਾਂ 'ਚ ਹਾਂ ਭਰ ਲਿਆ ਕਰੀਂ।
ਹਾਂ।
ਆਪਣੇ ਵਿਆਹ ਦੇ ਖਾਬ ਸਜਾਈ ਬੈਠੀ ਆ।
ਹਾਂ।
ਨੀ ਭਾਵੇਂ ਝੂਠੀ ਸਹੀ।
ਹਾਂ।
ਮੇਰੀ ਬੇਬੇ ਨਾਲ ਗੱਲ ਜ਼ਰੂਰ ਕਰ ਲਿਆ ਕਰੀਂ।
ਹਾਏ।
ਵੇ ਕਿਉਂ ਤੁਰ ਗਏ ਕੱਲਿਆਂ ਛੱਡ ਕੇ।